ਬੱਚਿਓ, ਸਾਡੀ ਕਵਿਤਾ ਦਾ ਨਾਮ ਹੈ ਮੈਡਮ ਜੀ ਨਮਸਤੇ। ਇਹ ਕਵਿਤਾ ਤੁਸੀਂ ਪੰਜਾਬੀ ਦੀ ਕੋਈ ਵੀ ਐਕਟੀਵਿਟੀ ਹੁੰਦੀ ਹੈ ਕਵਿਤਾ ਉਚਾਰਨ ਦੀ, ਉਸ ਵਿੱਚ ਤੁਸੀਂ ਇਹ ਬੋਲ ਸਕਦੇ ਹੋ। ਤੇ ਚਲੋ ਆਪਾਂ ਰੀਡ ਕਰਦੇ ਹਾਂ। ਮੈਡਮ ਜੀ ਨਮਸਤੇ, ਸੋਹਣੇ ਸਾਡੇ ਬਸਤੇ, ਸੋਹਣੀ ਤੁਹਾਡੀ ਸਕੂਟੀ, ਸਾਨੂੰ ਵੀ ਦੇ ਦਿਓ ਝੂਟੀ। ਰੱਜ ਰੱਜ ਕੇ ਅਸੀਂ ਪੜ੍ਹਨਾ ਹੈ, ਅਸੀਂ ਵੀ ਟੀਚਰ ਬਣਨਾ ਹੈ। ਜਿਵੇਂ ਕਿ ਬੱਚਿਓ, ਇਸ ਕਵਿਤਾ ਦਾ ਨਾਮ ਹੈ ਮੈਡਮ ਜੀ ਨਮਸਤੇ। ਠੀਕ ਹੈ, ਇੱਕ ਵਾਰੀ ਫੇਰ ਪੜ੍ਹਦੇ ਹਾਂ। ਮੈਡਮ ਜੀ ਨਮਸਤੇ, ਸੋਹਣੇ ਸਾਡੇ ਬਸਤੇ, ਸੋਹਣੀ ਤੁਹਾਡੀ ਸਕੂਟੀ, ਸਾਨੂੰ ਵੀ ਦੇ ਦਿਓ ਝੂਟੀ। ਰੱਜ ਰੱਜ ਕੇ ਅਸੀਂ ਪੜ੍ਹਨਾ ਹੈ, ਅਸੀਂ ਵੀ ਟੀਚਰ ਬਣਨਾ ਹੈ।